ਨਸ਼ਿਆਂ ਨੇ ਪੰਜਾਬ ਨਹੀਂ ਹਿੰਦੁਸਤਾਨ ਦੇ ਕਈ ਹੋਰ ਸੂਬਿਆਂ ਦੇ ਵਿੱਚ ਬੜਾ ਤਬਾਹੀ ਕੀਤੀ ਹੈ।
ਜੀ
ਤੇ Punjab ਸਰਕਾਰ, ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਪਹਿਲੇ ਕੁਝ ਮਹੀਨਿਆਂ ਦੇ ਵਿੱਚ ਜਿਹੜਾ ਲਿਖ ਕੇ ਮਤਲਬ ਲਾਇਆ ਸੀਗਾ ਵੀ ਅਸੀਂ ਇੰਨੇ ਚਿਰ 'ਚ ਨਸ਼ਿਆਂ ਦੀ ਨੂੰ ਜੜ੍ਹੋਂ ਖਤਮ ਕਰ ਦਿਆਂਗੇ, ਤਿੰਨ ਸਾਲਾਂ ਦੇ ਵਿੱਚ ਨਸ਼ੇ ਖਤਮ ਨਹੀਂ ਹੋ ਸਕੇ। ਅੱਜ ਵੀ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਓਵਰਡੋਜ਼ ਨਾਲ ਨੌਜਵਾਨ ਜਿਹੜੇ ਉਹ ਮਰ ਰਹੇ। ਹੁਣ ਇਹਨਾਂ ਇੱਕ ਨਵੀਂ ਕਮੇਟੀ ਬਣਾ ਦਿੱਤੀ ਹੈ, ਜਿਹੜੀ ਕਮੇਟੀ ਇਹ ਜਿਹੜਾ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਏਗੀ।
ਜੀ ਜੀ
ਤੇ ਉਸ ਮੁਹਿੰਮ ਦੇ ਵਜੋਂ ਪਹਿਲੀ ਜਿਹੜੀ ਹੈ ਪੁਲਿਸ ਨੇ ਵੱਡੀ ਮੁਹਿੰਮ ਚਲਾਈ ਹੈ।
ਹੂੰ ਹੂੰ
ਉਹਦੇ ਵਿੱਚ ਇਹਨਾਂ ਦਾਅਵਾ ਕੀਤਾ ਵੀ ਦੋ ਸੌ ਬੱਤੀ ਕੇਸ ਬੰਦੇ ਅੰਦਰ ਕਰ ਦਿੱਤੇ ਗਏ, ਪਤਾ ਨਹੀਂ ਕਿੰਨੇ ਕੇਸ ਕੀਤੇ ਗਏ, ਇੰਨਾ ਨਸ਼ਾ ਅਸੀਂ ਫੜ ਲਿਆ।
ਹੂੰ।
ਤੁਸੀਂ ਲੱਗਦਾ ਇਸ ਸਕੀਮ ਨਾਲ ਜਿਹੜਾ ਪੁਲਿਸ ਨੇ ਕੱਲ੍ਹ ਕਾਰਵਾਈਆਂ ਕੀਤੀਆਂ ਉਹਦੇ ਨਾਲ ਕੋਈ ਬਹੁਤ ਅਸਰ ਪਏਗਾ? ਅਸਰ ਪਾਉਣ ਲਈ ਕੀ ਕਰਨਾ ਪਏਗਾ ਇਹਨਾਂ ਨੂੰ ਵੀ ਤਾਂ ਕਿ ਨਸ਼ਿਆਂ ਦੀ ਜਿਹੜੀ ਆਦਤ ਜਿਹੜੇ ਨੌਜਵਾਨਾਂ ਨੂੰ ਲਤ ਲੱਗ ਚੁੱਕੀ ਹੈ ਉਹਨੂੰ ਕਿਵੇਂ ਰੋਕਿਆ ਜਾ ਸਕੇ? ਜੋ ਇਹਨਾਂ ਦੀ ਸਕੀਮ ਆ ਇਹ ਮੈਨੂੰ ਲੱਗਦਾ ਅਖਬਾਰੀ ਸੁਰਖੀਆਂ ਦਾ ਜ਼ਿਆਦਾ ਹੋਏਗੀ, ਪ੍ਰੈਕਟੀਕਲੀ ਵਿਹਾਰਕ ਜਿਹੜੀ ਆ ਉਹ ਮੇਰਾ ਖਿਆਲ ਉਸ ਲੈਵਲ ਤੇ ਨਹੀਂ ਹੋਏਗੀ।
ਦੇਖੋ ਜੰਮੂ ਸਾਹਿਬ, ਤੁਸੀਂ ਠੀਕ ਕਿਹਾ, ਇਹਨਾਂ ਦਾ ਹਾਲ ਹੋਇਆ ਜਿਉਂ-ਜਿਉਂ ਦਵਾ ਕੀ ਤਿਉਂ ਤਿਉਂ ਮਰਜ਼ ਵੱਧਦਾ ਗਿਆ, ਕਿਉਂਕਿ ਮੇਰਾ ਕਿੱਤਾ ਹੀ ਇਹ ਹੈ। ਉਹ ਕਿੱਤਾ ਇਹ ਕਹਿੰਦਾ ਪਹਿਲਾਂ ਬਿਮਾਰੀ ਸਮਝੋ ਫਿਰ ਇਲਾਜ ਕਰੀਦਾ। ਬਾਬਾ ਨੇ ਵੀ ਕਿਹਾ, ਗੁਰੂ ਗ੍ਰੰਥ ਸਾਹਿਬ 'ਚ ਕਿਹਾ, ਵੈਦਾ ਵੈਦ ਸੋ ਵੈਦ ਤੂੰ ਪਹਿਲਾਂ ਰੋਗ ਪਛਾਨ, ਐਸਾ ਦਾਰੂ ਲੋੜਦਾ ਜਿਤ ਵੰਝੇ ਰੋਗਾਂ ਕਾ। ਤੇ ਇਹ ਜਾਂ ਪਹਿਲਾਂ ਆਪਦੇ ਮਨ ਦਾ ਤਨ ਦਾ ਰੋਗ ਗਵਾ ਦੂਰ ਕਰੇਗਾ ਤਾਂ ਹੀ ਤੂੰ ਵੈਦ ਸੁਜਾਨ ਕਹਾਏਗਾ। ਹੁਣ ਇਹਨਾਂ ਦੇ ਆਪਦੇ ਮਨ ਤੇ ਤਨ ਦਾ ਰੋਗ ਤਾਂ ਦੂਰ ਨਹੀਂ ਹੋ ਰਿਹਾ। ਕੈਪਟਨ ਨੇ ਵੀ ਕਿਹਾ ਸੀ ਸਹੁੰ ਖਾ ਕੇ, ਉਦੋਂ ਬਾਅਦ ਇਹਨਾਂ ਨੇ ਵੀ ਕਿਹਾ ਛੇਤੀ ਖਤਮ ਕਰਦੇ, ਹੁਣ ਕਿਹਾ ਤਿੰਨ ਮਹੀਨਿਆਂ 'ਚ ਖਤਮ ਕਰ ਦਾਂਗੇ। ਹੁਣ ਜਿਹੜਾ ਇਹ ਬਣਾਈਆਂ ਨੇ ਨਾ ਕਮੇਟੀਆਂ, ਵੀ ਇੱਕ ਜੀ ਅਫਸਰਾਂ ਦੀ ਕਮੇਟੀ ਬਣਾਤੀ, ਇੱਕ ਅਸੀਂ ਜੀ ਇਹ ਸਿਆਸਤਦਾਨ ਜਿਹਦੇ ਵਿੱਚ ਚੀਮਾ ਸਾਹਿਬ, ਜਿਹਦੇ ਵਿੱਚ ਸੰਧ ਸਾਹਿਬ ਤੇ ਜਿਹਦੇ ਵਿੱਚ ਆਪਣਾ ਇਹ ਲਾਲਜੀਤ ਭੁੱਲਰ ਤੇ ਬਲਬੀਰ ਸਿੰਘ, ਇਹਨਾਂ ਦੀ ਕਮੇਟੀ ਬਣਾਤੀ।
ਹਾਂਜੀ ਹਾਂਜੀ, ਮੰਤਰੀਆਂ ਦੀ ਕਮੇਟੀ ਬਣਾਤੀ, ਵਿੱਤ ਮੰਤਰੀ।
ਇਹ ਕਮੇਟੀਆਂ ਨੇ ਕੀ ਕਰਨਾ? ਉਦੋਂ ਅੱਗੇ ਜਿਹੜਾ ਕਹਿੰਦੇ ਅਸੀਂ ਜੀ ਛੇ ਕਿਲੋ ਹੈਰੋਇਨ ਫੜ ਲਈ, ਅਸੀਂ ਇੱਕ ਪੁਆਇੰਟ ਦੋ ਕਿਲੋ ਅਫੀਮ ਫੜ ਲਈ, ਅਸੀਂ ਨੌ ਸੌ ਗ੍ਰਾਮ ਗਾਂਜਾ ਫੜ ਲਿਆ, ਅਸੀਂ ਬਾਰਾਂ ਹਜ਼ਾਰ ਗੋਲੀਆਂ ਫੜ ਲਈਆਂ, ਕੈਪਸੂਲ ਫੜ ਲਏ, ਅਸੀਂ ਦੋ ਸੌ ਬੱਤੀ ਕੇਸ ਬਣਾਤੇ, ਅਸੀਂ ਦੋ ਸੌ ਨੱਬੇ ਬੰਦੇ ਅੰਦਰ ਕਰਤੇ। ਭਾਈ ਸਾਹਿਬ ਦੋ ਹਜ਼ਾਰ ਚੌਦਾਂ ਚ ਤਾਂ ਚੌਦਾਂ ਹਜ਼ਾਰ ਬੰਦਾ ਅੰਦਰ ਕਰਤਾ ਸੀ, ਕੈਪਟਨ ਨੇ ਸੋਲਾਂ ਹਜ਼ਾਰ ਅੰਦਰ ਕਰਤਾ ਸੀ, ਫਿਰ ਹਟ ਕੇ ਨਸ਼ੇ। ਔਰ ਇਹ ਜਿਹੇ ਜਿਹੜੇ ਆ ਕਹਿੰਦੇ ਨੇ ਇਹ ਚੋਂ ਇਹ ਤੋਂ ਤਾਂ ਕਈ ਗੁਣਾ ਵੱਧ ਨਸ਼ੇ ਰੋਜ਼ ਹੀ ਫੜੇ ਜਾਂਦੇ ਸੀ, ਹੁਣ ਕਹਿੰਦੇ ਅਸੀਂ ਫੜ ਲਏ। ਸੇ ਸਾਰਾ ਲਿਫਾਫੇਬਾਜ਼ੀ ਹੈ, ਬਿਲਕੁਲ ਬਿਨਾਂ ਸਮਝੇ ਹੈ, ਬਿਲਕੁਲ ਧੱਕਾ ਕਰਨ ਦੀ ਗੱਲ ਹੈ। ਇੱਕ ਗੱਲ, ਕੋਈ ਨਸ਼ਾ ਨਹੀਂ ਬੰਦ ਹੋਣਾ, ਜ਼ੋਰ ਲਾਣਾ ਹੋਰ। ਦੂਜਾ ਦੂਜਾ ਪੱਖ ਇਹਦੇ ਵਿੱਚ ਇਹ ਹੈ ਵੀ ਪਰ ਇੱਕ ਗੱਲ ਨਵੀਂ ਕਰ, ਜਿਹੜੀ ਗੱਲ ਮਨੁੱਖੀ ਅਧਿਕਾਰਾਂ ਦੇ ਵੀ ਖਿਲਾਫ ਹੈ, ਜਿਹੜੀ ਗੱਲ ਸਾਡੇ ਸੰਵਿਧਾਨ ਦੇ ਵੀ ਖਿਲਾਫ ਹੈ, ਜਿਹੜੀ ਨਿਆਂ ਕਾਨੂੰਨ ਦੇ ਵੀ ਖਿਲਾਫ ਹੈ, ਜਿਹੜੀ ਗੱਲ ਇਸ ਨੂੰ ਪੁਲਿਸ ਰਾਜ ਤੇ ਮੈਂ ਤਾਂ ਕਹਾਂਗਾ ਇਸ ਤੋਂ ਬਾਅਦ ਗੁੰਡਾ ਰਾਜ ਹੀ ਬਣਾ ਸਕਦੀ ਹੈ, ਕਿਉਂਕਿ ਜਿਹਨੂੰ ਮਰਜ਼ੀ ਫੜ ਕੇ ਮਾਰ ਦਿਓ, ਜਿਹਦਾ ਮਰਜ਼ੀ ਘਰ ਢਾਹ ਦਿਓ। ਇਹ ਬੁਲਡੋਜ਼ਰ ਇਹ ਲੈ ਲੈ ਕੇ ਜਾ ਰਹੇ ਨੇ, ਇਹ ਬੁਲਡੋਜ਼ਰ ਦੇ ਨਾਲ ਲੋਕਾਂ ਦੇ ਘਰ ਢਾਹ ਕੇ ਬਹਾਨੇ ਨਾਲ, ਨਹੀਂ ਜੀ ਇਹ ਟੋਭੇ 'ਚ ਬਣਿਆ ਹੋਇਆ ਸੀ ਜੀ, ਇਹਨੇ ਜੇ ਟੋਭੇ 'ਚ ਨਹੀਂ ਵੀ ਬਣਿਆ ਸੀ, ਜੇ ਸਰਕਾਰੀ ਜਗ੍ਹਾ 'ਤੇ ਨਹੀਂ ਵੀ ਬਣਾਇਆ ਸੀ, ਉਹ ਜੀ ਇਹਨੇ ਫਿਰ ਤਸਕਰੀ ਦੇ ਪੈਸੇ ਨਾਲ ਬਣਾਇਆ। ਉਦੋਂ ਜਿਹਨੂੰ ਮਰਜ਼ੀ ਕਹਿ ਦੋ ਵੀ ਇਹਨੇ ਤਸਕਰੀ ਦੇ ਪੈਸੇ ਨਾਲ ਬਣਾਇਆ। ਇਹ ਤਾਂ ਕੋਈ ਔਖਾ ਕੰਮ ਨਹੀਂ ਹੈ। ਇਹਦਾ ਛੱਜਾ ਥੋੜ੍ਹਾ ਜਿਹਾ ਬਾਹਰ ਸੀ ਢਾਹ ਦਿਓ, ਦੂਜਿਆਂ ਦੇ ਛੱਜੇ ਜੀ ਛੱਡੋ, ਭਾਵੇਂ ਵਿਹੜੇ ਬਣੇ ਹੋਣ ਉੱਥੇ, ਚੁਬਾਰੇ ਬਣੇ ਪਏ ਹੋਣ। ਸੋ ਇਸ ਕਰਕੇ ਇਹ ਜਿਹੜਾ ਤੌਰ ਤਰੀਕਾ ਕਿ ਤੁਸੀਂ ਕਾਨੂੰਨ ਨਾਲ ਇਹ ਮੰਨ ਲੈਣਾ ਚਾਹੀਦਾ ਭਗਵੰਤ ਮਾਨ ਨੂੰ, ਕਿਉਂਕਿ ਉਹ ਗ੍ਰਹਿ ਮੰਤਰੀ ਵੀ ਨੇ, ਵੀ ਅਸੀਂ ਫੇਲ ਹੋ ਗਏ ਨਸ਼ਿਆਂ ਨੂੰ ਬੰਦ ਕਰਨ 'ਚ, ਅਸੀਂ ਜ਼ੁਲਮ ਰੋਕਣ 'ਚ ਫੇਲ ਹੋ ਗਏ, ਤੇ ਹੁਣ ਅਸੀਂ ਫੇਲ ਹੋ ਕੇ ਅਸੀਂ ਕਾਨੂੰਨ ਦਾ ਰਾਜ ਕਰਨ ਦੀ ਬਜਾਏ ਅਸੀਂ ਡੰਡੇ ਨਾਲ ਰਾਜ ਕਰਾਂਗੇ, ਕੁੱਟਾਂਗੇ ਅਸੀਂ ਤਾਂ। ਪਰ ਜਦ ਸਰਕਾਰਾਂ ਇਸ ਗੱਲ ਤੇ ਤੁਰ ਪੈਂਦੀਆਂ।
ਇਹ ਨੀਤੀ ਤਾਂ ਇਹ ਇਹ ਨੀਤੀ ਤਾਂ ਯੂਪੀ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਬਣਾਈ ਸੀ, ਬੁਲਡੋਜ਼ਰ ਨੀਤੀ, ਉੱਥੋਂ ਦਿੱਲੀ ਤੱਕ ਆਈ ਸੀ।
ਹਾਂਜੀ ਬੋਲੋ। ਉਹ ਮੈਂ ਕਹਿੰਦਾ ਇਹ ਬੁਲਡੋਜ਼ਰ ਕੋਈ ਅੱਜ ਬਣੇ ਨੇ? ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਨੇ ਬੰਦਿਆਂ ਤੇ ਬੁਲਡੋਜ਼ਰ ਚਲਾਏ ਨਕਸਲਾਈਟ ਕਹਿ ਕੇ। ਫੇਰ ਜਦ ਰਬੀਰੋ ਕੇਪੀਐਸ ਗਿੱਲ ਆਏ, ਉਹਨਾਂ ਨੇ ਬੰਦਿਆਂ ਦੇ ਉੱਤੇ ਔਰ ਘਰਾਂ ਤੇ ਵੀ, ਉਹਨਾਂ ਤੇ ਘਰਾਂ ਨੂੰ ਵੀ ਅੱਗਾਂ ਲਾਈਆਂ, ਘਰਾਂ ਨੂੰ ਵੀ ਲੁੱਟਿਆ ਤੇ ਘਰ ਢਾਹੇ ਵੀ, ਇਹ ਕਹਿ ਕੇ ਵੀ ਇੱਥੇ ਮੁਕਾਬਲਾ ਹੋ ਰਿਹਾ ਸੀ ਜੀ ਬਹਾਨੇ ਨਾਲ। ਤੇ ਉਦੋਂ ਬੰਦਿਆਂ ਤੇ ਇਹਨਾਂ ਨੇ ਤਸ਼ੱਦਦ ਕੀਤਾ, ਇੰਨੇ ਬੰਦੇ ਮਾਰਤੇ ਜਿਹਦਾ ਹਿਸਾਬ ਹੀ ਕੋਈ ਨਹੀਂ। ਜਿਹੜਾ ਬੰਦਾ ਮਾੜਾ ਮੋਟਾ ਦਾ ਹਿਸਾਬ ਕਿਤਾਬ ਸੀ, ਐਚ ਆਰ ਓ ਰਾਹੀਂ ਲੈ ਰਿਹਾ ਸੀ ਜਸਵੰਤ ਸਿੰਘ ਖਾਲੜਾ, ਉਹਦਾ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੱਥੇ ਗਿਆ। ਤੇ ਜਿਹੜੇ ਅਜੀਤ ਸਿੰਘ ਬੈਂਸ ਅੱਜ ਭਾਵੇਂ ਦੁਨੀਆ 'ਚ ਨਹੀਂ ਰਹੇ, ਜੱਜ ਰਹੇ ਹਾਈ ਕੋਰਟ ਦੇ, ਤੇ ਉਹਨਾਂ ਨੂੰ ਹੱਥਕੜੀਆਂ ਲਾ ਕੇ ਇੱਥੇ ਸਤਾਰਾਂ 'ਚ ਘੁਮਾਤਾ ਸੀ। ਸੋ ਇਹ ਸਟੇਟ ਜਿਹੜੀ ਹੈ ਗੈਰ ਕਾਨੂੰਨੀ ਕੰਮ ਕਰਨ 'ਚ ਬੜੀ ਤਕੜੀ ਹੈ। ਹੁਣ ਫੇਰ ਇਹੀ ਕੁਛ ਕਰ ਰਹੇ ਨੇ। ਇਹ ਇਹ ਤਾਂ ਇਹੀ ਹੈ ਨਾ ਵੀ ਫਲਾਣੇ ਬੰਦੇ ਨੇ ਜੀ ਬੰਦਾ ਮਾਰਤਾ, ਉਹਨੂੰ ਫੜ ਕੇ ਐਸਾ ਮਾਰ ਦੋ, ਐਂ ਤਾਂ ਫਿਰ ਰੋਜ਼ ਹੀ ਕਤਲ ਕਰੀ। ਫਿਰ ਜਿੱਦੇ ਸਰਕਾਰ, ਹੁਣ ਕੀ ਹੋ ਗਿਆ ਇਹਨਾਂ ਨੂੰ ਇਹ ਵੀ ਨਹੀਂ ਸੋਚ ਆਈ। ਅੱਜ ਤੋਂ ਪੰਜ ਸਾਲ ਪਹਿਲਾਂ ਜੰਮੂ ਸਾਹਿਬ ਤੁਸੀਂ ਵੀ ਦੇਖਿਆ, ਜੇ ਕੋਈ ਬੰਦਾ ਸੁਪਰੀਮ ਕੋਰਟ ਤੇ ਜਾਂ ਚੋਣ ਕਮਿਸ਼ਨ ਤੇ ਕੋਈ ਮਾੜੀਆਂ ਮੋਟੀਆਂ ਉਂਗਲਾਂ ਉਠਾਉਂਦਾ ਸੀ ਤਾਂ ਲੋਕ ਮੰਨਦੇ ਨਹੀਂ ਸੀ। ਉਹ ਕਹਿੰਦੇ ਯਾਰ ਐਵੇਂ ਰੌਲਾ ਪਾਉਂਦਾ, ਹਾਰ ਗਏ ਤਾਂ ਰੌਲਾ ਪਾਉਂਦਾ।
ਹੂੰ
ਅੱਜ ਚੋਣ ਕਮਿਸ਼ਨ ਦੇ ਉੱਤੇ ਵੀ, ਅੱਜ ਅਦਾਲਤਾਂ ਦੇ ਉੱਤੇ ਵੀ ਲੋਕ ਸ਼ਰੇਆਮ ਉਂਗਲੀਆਂ ਉਠਾ ਰਹੇ ਨੇ। ਇਹ ਕਿਉਂ ਇੰਨਾ ਥੱਲੇ ਚਲਾ ਗਿਆ? ਅੱਜ ਕਿਹਾ ਜਾ ਰਿਹਾ ਚੀਫ ਜਸਟਿਸ ਜਿਹੜਾ ਰਿਟਾਇਰ ਹੋ ਗਿਆ ਮਿਲਿਆ ਹੋਇਆ ਸੀ, ਦਬਾਅ ਥੱਲੇ ਸੀ, ਕਿ ਤਾਂ ਕੋਈ ਨਹੀਂ ਕਹਿੰਦਾ ਸੀ ਏਦਾਂ, ਕੋਈ ਤਾਂ ਗੱਲ ਹੋਣੀ ਹੈ ਨਾ। ਅੱਜ ਉਹਨਾਂ ਨੇ ਮੰਨ ਲਿਆ, ਮਮਤਾ ਬੈਨਰਜੀ ਕਹਿੰਦੀ ਹੈ ਕਿ ਇਹ ਵੋਟਰ ਸੂਚੀਆਂ ਬਦਲਦੇ ਨੇ, ਇਹ ਦੂਜੇ ਬੰਦੇ ਪਾਉਂਦੇ ਨੇ। ਚੋਣ ਕਮਿਸ਼ਨ ਨੇ ਮੰਨ ਲਿਆ, ਕਹਿੰਦਾ ਕੋਈ ਨਹੀਂ ਜੀ ਐਪਿਕ ਕਾਰਡ ਦਾ ਨੰਬਰ ਸੇਮ ਹੋ ਸਕਦਾ, ਅਸੀਂ ਚੈੱਕ ਕਰ ਲਾਂਗੇ। ਇਹਦਾ ਮਤਲਬ ਚੋਣ ਕਮਿਸ਼ਨ ਨੂੰ ਪਤਾ ਵੀ ਠੱਗੀ ਵੱਜ ਰਹੀ ਹੈ, ਰੌਲਾ ਪੈਂਦਾ ਇਹ ਹੋ ਗਿਆ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਇਹ ਸਰਕਾਰ ਨੇ ਨਸ਼ਿਆਂ ਦੇ ਬਾਰੇ ਜੋ ਕੁਝ ਕਿਹਾ, ਮੈਂ ਸ਼ਾਇਦ ਸਾਡੇ ਦਰਸ਼ਕਾਂ ਨੂੰ ਦੱਸਣ ਵਾਸਤੇ ਦੱਸ ਦਿੰਦਾ, ਮੈਂ ਦੋ ਹਜ਼ਾਰ ਬਾਰਾਂ ਚ ਨਸ਼ਾ ਛਡਾਊ, ਜੇਲ੍ਹਾਂ ਚੋਂ ਨਸ਼ਾ ਛਡਾਊ ਪ੍ਰੋਗਰਾਮ ਦਾ ਇੰਚਾਰਜ ਸੀ, ਮੈਂ ਡਾਇਰੈਕਟਰ ਸੀਗਾ ਸਟੇਟ ਹੈਲਥ ਸੈਂਟਰ ਦਾ। ਅਸੀਂ ਉੱਥੇ ਜੇਲ੍ਹਾਂ 'ਚ ਕਾਫੀ ਪ੍ਰਬੰਧ ਕਰਿਆ ਸਾਰਾ, ਇਹਦੇ ਬਾਵਜੂਦ ਜੇਲ੍ਹਾਂ 'ਚ ਨਸ਼ਾ ਤਾਂ ਨਹੀਂ ਖਤਮ ਹੋਇਆ। ਅੱਜ ਪੰਜਾਬ ਦੀਆਂ ਜੇਲ੍ਹਾਂ 'ਚ ਜਿੰਨੇ ਕੈਦੀ, ਅਠਾਈ ਹਜ਼ਾਰ ਕੈਦੀ ਹੈ, ਉਹਨਾਂ ਦੇ ਵਿੱਚੋਂ ਚਾਲੀ ਪਰਸੈਂਟ ਕੈਦੀ ਸਿੱਧੇ ਨਸ਼ਿਆਂ ਨਾਲ ਜੁੜੇ ਹੋਏ ਨੇ। ਜੇ ਅਸੀਂ ਨਸ਼ਿਆਂ ਨਾਲ ਊਂ ਟੇਢੇ ਢੰਗ ਨਾਲ ਜੁੜੇ ਗਿਣੀਏ ਤਾਂ ਤਕਰੀਬਨ ਦੋ ਤਿਹਾਈ ਨੇ, ਤੇ ਜਿਹੜੇ ਪੱਕੇ ਕੈਦੀ ਨੇ ਉਹਨਾਂ 'ਚ ਵੀ ਤੀਹ ਪਰਸੈਂਟ ਸਿੱਧੇ ਨਸ਼ਿਆਂ 'ਚ ਸਜ਼ਾ ਹੋਈ ਹੋਈ ਹੈ। ਨਸ਼ਿਆਂ ਦੇ ਵਿੱਚ ਪੁਲਿਸ ਰਲੀ ਹੋਈ ਹੈ। ਇੱਥੇ ਨਾਰਕੋਟਿਕ ਬਿਊਰੋ ਦਾ ਕੰਟਰੋਲ ਦਾ ਚੀਫ ਸੀ ਜਿਹੜਾ ਸੀ ਸਾਜੀ, ਉਹਨੂੰ ਜੇਲ੍ਹ ਹੋਈ ਸੀ, ਤੇ ਜਿਹੜਾ ਦੂਜਾ ਆ ਉਹਨੇ ਸੱਤ ਲੱਖ ਰੁਪਈਆ ਲੈ ਲਿਆ ਸੀ।
ਹਾਂਜੀ,
ਸੋ ਇਸ ਕਰਕੇ ਰਲੇ ਹੋਏ ਨੇ, ਇਹ ਬੜਾ ਕੁਝ ਮਿਲ ਮਿਲਾ ਕੇ ਕਰ ਰਹੇ ਨੇ। ਇਹਦੇ ਵਿੱਚ ਇਹ ਜਿੰਨਾ ਮਰਜ਼ੀ ਇਹਨਾਂ ਨੇ ਤਾਂ ਦੇਖਣ ਦੀ ਕੋਸ਼ਿਸ਼ ਨਹੀਂ ਕਰੀ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ ਜੀ ਤਿੰਨ ਮਹੀਨਿਆਂ 'ਚ। ਪਹਿਲੀ ਗੱਲ, ਨਸ਼ੇ ਕਦੇ ਨਾ ਸਮਾਜ ਚੋਂ ਖਤਮ ਹੋਏ ਨੇ ਨਾ ਹੋਣੇ ਨੇ। ਸਵਾਲ ਹੈ ਮਾਤਰਾ ਕਿੰਨੀ ਹੋਵੇ, ਕਿਵੇਂ ਹੋਵੇ, ਉਹਦੇ ਨਾਲ ਜੁਰਮ ਕਿਵੇਂ ਘਟੇ, ਉਹਦੇ ਨਾਲ ਐਕਸੀਡੈਂਟ ਮੌਤਾਂ ਕਿਵੇਂ ਘਟਣ।
ਬਿਲਕੁਲ।
ਰਿਗਵੇਦ ਤਾਂ ਭਰਿਆ ਪਿਆ ਸੋਮਰਸ ਨਾਲ। ਆਓ ਉਹਦਾ ਦੇਵਤਿਆਂ ਨੂੰ ਕਹਿੰਦਾ, ਉਹ ਤਾਂ ਕਹਿੰਦਾ ਇੰਦਰ ਦੇਵਤਾ ਨੂੰ ਰਿਗਵੇਦ ਕਹਿੰਦਾ ਵੀ ਆ ਜਾਓ ਸਾਡੇ ਨਾਲ ਬੈਠ ਕੇ ਸੋਮਰਸ ਪੀ। ਇਸ ਕਰਕੇ ਆਪਾਂ ਨਸ਼ਿਆਂ ਦੀ ਇਹੀ ਜਗ੍ਹਾ, ਅੱਜ ਦੁਨੀਆ 'ਚ ਨਸ਼ਾ ਕਿਸੇ ਦਾ ਖਤਮ ਹੀ ਨਹੀਂ ਹੋਇਆ, ਜ਼ੋਰ ਲਾ ਲਓ, ਦੱਸ ਦਿਓ ਕਿੱਥੇ ਖਤਮ ਹੋਇਆ, ਕੋਈ ਦੱਸ ਦੇਵੇ। ਐ ਨਹੀਂ ਹੁੰਦਾ। ਹਾਂ ਠੀਕ ਆ, ਕੁਝ ਲੋਕ ਛੱਡ ਦਿੰਦੇ ਨੇ, ਕੁਝ ਖਾਈ ਜਾਂਦੇ, ਚੱਲਦਾ। ਸੋ ਨਸ਼ਿਆਂ ਦੇ ਉੱਤੇ ਕੰਟਰੋਲ ਜਿਹਨੂੰ ਆਪਾਂ ਕਹਿੰਦੇ ਨਿਯੰਤਰਣ ਕਰਨਾ, ਉਹ ਇਹ ਬਿਲਕੁਲ ਨਹੀਂ ਕਰ ਰਹੇ। ਨਾ ਇਹਨਾਂ ਨੇ ਕਰਨਾ, ਨਾ ਇਹਨਾਂ ਦੀ ਕੋਈ ਮਨਸ਼ਾ। ਇਹ ਉਲਟ ਪਾਸੇ ਚੱਲ ਰਹੇ ਨੇ। ਤਿੰਨ ਮਹੀਨਿਆਂ ਚ ਲੋਕਾਂ ਦੀਆਂ ਅੱਖਾਂ 'ਚ ਧੂੜ ਪਾ ਰਹੇ ਨੇ। ਪਰ ਕਹਿੰਦੇ ਕਾਠ ਕੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇਹ ਕਾਠ ਦੀ ਹਾਂਡੀ ਨਾ ਬਾਰ-ਬਾਰ ਨਹੀਂ ਚੜ੍ਹੇਗੀ, ਇਹ ਲੋਕਾਂ ਨੂੰ ਪਤਾ ਲੱਗ ਜਾਏਗਾ ਤੇ ਲੋਕ ਸਿੱਧਾ ਇਹਨਾਂ ਦੇ ਮੂੰਹ ਤੇ ਕਹਿਣਗੇ ਵੀ ਆਹ ਕੀ ਕਰਿਆ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਮੈਂ ਸਾਰਾ ਜੋ ਇਹਨਾਂ ਦਾ ਯੋਜਨਾ ਬੰਦੀ ਕਰੀ ਹੈ ਉਹ ਜਮਾਂ ਫੇਲ ਹੋਏਗੀ ਬੁਰੀ ਤਰ੍ਹਾਂ। ਕੋਈ ਕੋਈ ਯਾਰ ਇਹ ਤਾਂ ਬੜਾ ਨੈਗੇਟਿਵ ਜਿਹਾ, ਐਂ ਕਿਵੇਂ ਹੋ ਸਕਦਾ, ਕੁਛ ਤਾਂ ਕੰਮ। ਜਦ ਤੁਸੀਂ ਪੁੱਠਾ ਕੰਮ ਕਰ ਲਓ, ਮੈਂ ਸਰਜਨ ਹਾਂ, ਜੇ ਸੱਜੇ ਪਾਸੇ ਕੱਟ ਦੇਣ ਦੀ ਬਜਾਏ ਅਪੈਂਡਿਕਸ ਕੱਢਣ ਦੇ ਬਹਾਨੇ ਖੱਬੇ ਪਾਸੇ ਮੈਂ ਉੱਥੇ ਚੀਰਾ ਦੇ ਲੂੰਗਾ, ਫਿਰ ਫਿਰ ਮੈਂ ਫੇਲ ਹੀ ਹੋਣਾ, ਚੀਰਾ ਤਾਂ ਮੈਂ ਦੇ ਰਿਹਾ। ਸੋ ਇਹੋ ਜਿਹਾ ਕੰਮ ਇਹ ਕਰ ਰਿਹਾ।
ਤੇ ਇਹਦਾ ਮਤਲਬ ਨਸ਼ਾ ਜਿਹੜਾ ਇਹਨਾਂ ਨੂੰ ਰੋਕਣ 'ਚ ਬਾਹਲੀ ਸਫਲਤਾ ਨਹੀਂ ਮਿਲੇਗੀ ਜਿਵੇਂ ਹੁਣ।
ਸਫਲਤਾ ਨਹੀਂ, ਤੇਜ਼ ਹੋਏਗਾ, ਤੇਜ਼ ਹੋਏਗਾ, ਰਿਸ਼ਵਤ ਵਧੇਗੀ। ਹੁਣ ਇਹਨਾਂ ਦੇ ਐਮਐਲਏ ਤਾਂ ਰਿਸ਼ਵਤ 'ਚ ਫਸੀ ਜਾਂਦੇ ਨੇ, ਦੱਸ ਦੋ ਕਿਹੜਾ ਨਹੀਂ ਫਸ ਰਹੇ, ਰੋਜ਼ ਹੀ ਫਸ ਰਹੇ ਨੇ। ਫਿਰ ਉਹ ਬਹਾਨੇ ਲਾਉਂਦੇ, ਨਹੀਂ ਜੀ ਉਹਦੇ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ, ਕਦੇ ਕਿਸੇ ਵੀਡੀਓ ਨੂੰ ਚੱਕ ਕੇ ਲੈ ਜਾਂਦੇ ਨੇ ਗੱਡੀ 'ਚ, ਹੈਂ ਟੋਲ ਪਲਾਜ਼ੇ 'ਚ, ਉਹ ਦੱਸਣ ਤਾਂ ਸਹੀ ਨਾ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਇੱਥੇ ਕਰਪਸ਼ਨ ਖਤਮ ਕਰਨਗੇ ਇਹ ਜਾਂ ਘਟਾਉਣਗੇ। ਮੈਨੂੰ ਨਹੀਂ ਲੱਗਦਾ ਇੱਥੇ ਪ੍ਰਸ਼ਾਸਨ ਨੂੰ ਇਹ ਚੁਸਤ ਦਰੁਸਤ ਕਰ ਸਕਣਗੇ, ਤੇ ਮੈਨੂੰ ਨਹੀਂ ਲੱਗਦਾ ਨਸ਼ਿਆਂ ਤੇ ਇਹ, ਕਿਉਂਕਿ ਦੋਨੇ ਚੀਜ਼ਾਂ ਨਸ਼ਿਆਂ ਨਾਲ ਜੁੜੀਆਂ ਹੋਈਆਂ ਨੇ, ਰਿਸ਼ਵਤ ਤੇ ਤਸਕਰੀ। ਇਹ ਰਿਸ਼ਵਤ ਤੇ ਤਸਕਰੀ ਦੇ ਨਾਲ ਨਸ਼ੇ ਇੱਥੇ ਵਧਣਗੇ, ਘਟਣਗੇ ਨਹੀਂ, ਜਿਹੋ ਜਿਹਾ ਕੁਛ ਇਹ ਕਰ ਰਹੇ ਨੇ। ਕਿਉਂ ਇਹ ਲੋਕਾਂ ਨੂੰ ਸ਼ਾਮਲ ਕਿਹਾ ਹੈ ਵੀ ਐਨਜੀਓ ਆ ਜਾਓ ਜੀ ਸਾਡੇ ਨਾਲ, ਐਨਜੀਓ ਵਾਲੇ ਨੇ ਆ ਕੇ ਆਪਦਾ ਸਿਰ ਪੜਵਾਉਣਾ, ਇਹ ਤਾਂ ਜਾ ਕੇ ਦੱਸ ਦਿੰਦੀ ਹੈ ਇਹਨਾਂ ਦੀ ਪੁਲਿਸ ਵੀ ਫਲਾਣੇ ਨੇ ਕਿਹਾ।
ਨਹੀਂ, ਬਠਿੰਡੇ ਦੇ ਵਿੱਚ ਕਈਆਂ ਦਾ ਕੁਟਾਪਾ ਹੋਇਆ ਜਿਨ੍ਹਾਂ ਨੇ ਪਿੰਡਾਂ 'ਚੋਂ ਨਸ਼ੇ ਰੋਕਣ ਦਾ ਯਤਨ ਕੀਤਾ ਸੀਗਾ, ਕਾਫੀ ਮਦਦ ਹੋਈ।
ਹਾਂ, ਉਹਨਾਂ ਦਾ ਕਟਾਪਾ ਹੋਇਆ। ਇਹਨਾਂ ਦੇ ਉਹ ਐਸਪੀ ਸੀ ਜਿਹੜਾ, ਉਹਨੇ ਝੋਟੇ ਨੂੰ ਜਿਹੜਾ ਸੀ ਮੁੰਡੇ ਨੂੰ ਫੜਿਆ ਮਾਨਸਾ ਦੇ ਵਿੱਚ ਜਦੋਂ ਨਾਨਕ ਸਿੰਘ ਨੇ, ਹਾਂ, ਤੇ ਉਹ ਇਹੀ ਕੁਛ ਕਰਦੇ ਨੇ।
ਹਾਂਜੀ, ਮਾਨਸਾ 'ਚ।
ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ ਨਸ਼ਿਆਂ ਦਾ ਕੁਝ ਕਰਨਗੇ। ਨਸ਼ਿਆਂ ਦੇ ਬਾਰੇ ਬੜੀ ਸਟੱਡੀ, ਬੜੇ ਅਧਿਐਨ ਹੋ ਚੁੱਕੇ, ਕੋਈ ਅੱਜ ਦੀ ਗੱਲ ਨਹੀਂ, ਉੱਨੀ ਸੌ ਅੱਸੀ ਤੋਂ ਹੋ ਰਹੇ ਨੇ ਔਰ ਉਹਦੇ ਤੌਰ ਤਰੀਕੇ ਹੈਗੇ ਨੇ। ਆਲ ਇੰਡੀਆ ਇੰਸਟੀਚਿਊਟ ਤੱਕ ਨੇ ਅਧਿਐਨ ਕਰੇ ਨੇ, ਪੀਜੀਆਈ ਨੇ ਅਧਿਐਨ ਕਰੇ ਨੇ, ਮੈਡੀਕਲ ਕਾਲਜ ਫਰੀਦਕੋਟ ਨੇ ਅਧਿਐਨ ਕਰੇ ਨੇ, ਸਾਈਕੈਟਰੀ ਡਿਪਾਰਟਮੈਂਟ ਨੇ ਅਧਿਐਨ ਕਰੇ ਮਨੋਰੋਗਾਂ ਦੇ ਨੇ। ਇਹ ਕੋਈ ਐ ਨਹੀਂ ਵੀ ਕੋਈ ਗੱਲ ਕਿਸੇ ਨੇ ਕਰਿਆ ਨਹੀਂ ਹੋਇਆ, ਕੰਮ ਬਹੁਤ ਹੋਇਆ ਹੋਇਆ, ਪਰ ਉਹਨੂੰ ਉਸ ਤਰੀਕੇ ਨਾਲ ਲਾਗੂ ਕਰਨ ਦੀ ਬਜਾਏ ਇਹ ਪਲਾਹ ਸੋਟਾ ਮਾਰ ਰਹੇ ਨੇ। ਪਲਾਹ ਸੋਟਾ ਕਦੇ ਕਦੇ ਤਾਂ ਤੀਰ ਨਹੀਂ ਤਾਂ ਤੁੱਕਾ ਕੰਮ ਆ ਜਾਂਦਾ, ਤੇ ਐਂ ਕੰਮ ਕਦੇ ਵੀ ਬਗੈਰ ਵਿਗਿਆਨਕ ਢੰਗ ਨਾਲ, ਜਦ ਤੁਸੀਂ ਅਵਿਗਿਆਨਕ ਢੰਗ ਨਾਲ ਕੰਮ ਕਰੋਗੇ, ਵਿਗਿਆਨ ਛੱਡ ਕੇ, ਵਿਗਿਆਨ ਦਾ ਪੱਲਾ ਛੱਡ ਕੇ, ਫਿਰ ਕਦੇ ਸੂਤ ਆ ਜੇ ਤਾਂ ਆ ਜੇ, ਨਹੀਂ ਆਮ ਸੂਤ ਨਹੀਂ ਆਉਂਦਾ।
ਡਾਕਟਰ ਸਾਹਿਬ, ਇਹ ਤੋਂ ਅੱਗੇ ਚੱਲਦੇ ਇੱਕ ਸੰਖੇਪ ਟਿੱਪਣੀ ਤੁਸੀਂ ਕਰਨੀ। ਕਿਸਾਨ ਜਿਹੜੇ ਆ ਪੰਜ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਫੇਰ ਡੇਰੇ ਲਾਉਣਗੇ ਆਪਣੀ ਮੰਗਾਂ ਨੂੰ ਲੈ ਕੇ।
ਜੀ ਜੀ ਜੀ
Punjab ਸਰਕਾਰ ਨੇ ਕੱਲ ਉਹਨਾਂ ਨੂੰ ਗੱਲਬਾਤ ਲਈ ਸੱਦਿਆ। ਉਹਨਾਂ ਕਿਹਾ ਵੀ ਕੁਝ ਮਾਮਲੇ ਉਹਨਾਂ ਦੇ ਕੇਂਦਰ ਸਰਕਾਰ ਨਾਲ ਜੁੜੇ ਹੋਏ, ਕੁਝ Punjab ਸਰਕਾਰ ਨਾਲ।
ਜੀ
ਕੱਲ ਦੀ ਜਿਹੜੀ ਗੱਲਬਾਤ ਕਿਸਾਨਾਂ ਦੀ ਹੋਣੀ, ਉਹਦੇ ਚੋਂ ਕੋਈ ਕੀ ਤੁਸੀਂ ਸੋਚਦੇ ਵੀ ਕੋਈ ਗੱਲ ਨਿਕਲੇਗੀ, ਗੱਲ ਅੱਗੇ ਤੁਰੇਗੀ?
ਜੀ। ਦੇਖੋ, ਮੈਨੂੰ ਐਂ ਲੱਗਦਾ ਹੈ ਵੀ ਕਿਸਾਨਾਂ ਨਾਲ ਗੱਲ ਕਰਨ 'ਚ Punjab ਸਰਕਾਰ ਸੁਹਿਰਦ ਆਪਦੇ ਵੱਲੋਂ, ਜੋ ਮੇਰਾ ਹੁਣ ਤੱਕ ਦਾ ਤਜਰਬਾ ਹੈ, ਪਰ ਇਹਦੇ ਹੱਥ ਪੱਲੇ ਕੁਛ ਹੈ ਨਹੀਂ।
ਠੀਕ।
ਦੂਜੀ ਗੱਲ, ਜਿੰਨਾ ਕੁ ਹੱਥ ਪੱਲੇ ਹੋਵੇ ਵੀ, ਉਹਦੇ ਵਿੱਚ ਇਹਨਾਂ ਦੀ ਬਿਊਰੋਕ੍ਰੇਸੀ ਹੋਰ ਸਾਰਾ ਕੁਝ ਉਹ ਜਿਹੜਾ ਹੁੰਦਾ ਪੂਰੀ ਸਮਝ ਬਣ ਕੇ ਥੋੜੀ ਇੱਛਾ ਕੀ ਕਰੂ ਕੱਢੀ ਵੀ ਮੈਂ ਇਮਾਨਦਾਰ ਹਾਂ ਜੀ, ਪਰ ਕੰਮ ਮੈਂ ਠੀਕ ਨਹੀਂ ਕਰਦਾ, ਇਮਾਨਦਾਰੀ ਕੀ ਕਰੂ ਉਹ। ਇਸ ਕਰਕੇ ਉਹ ਚੋਂ ਨਿਕਲਣਾ ਕੁਛ ਨਹੀਂ ਬਹੁਤ, ਕਿਉਂਕਿ ਜਿਸ ਤਰੀਕੇ ਨਾਲ ਇਹ ਕਿਸਾਨਾਂ ਦੇ ਮਸਲੇ ਹੱਲ ਕਰਨ ਤੁਰੇ ਸੀ, ਜੋ ਸੂਬੇ ਦੇ ਨਾਲ ਸੀਗੇ, ਉਹ ਤੋਂ ਇਹ ਅੱਗੇ ਵਧੇ ਨਹੀਂ। ਦੋ ਹਜ਼ਾਰ ਤੇਰਾਂ ਦਾ ਕਾਨੂੰਨ ਬਣਿਆ ਹੋਇਆ ਹੈ ਕਿ ਜਿਹੜੇ ਖੁਦਕੁਸ਼ੀ ਪੀੜਤ ਪਰਿਵਾਰ ਨੇ ਕਿਸਾਨਾਂ ਮਜ਼ਦੂਰਾਂ ਦੇ, ਉਹਨਾਂ ਨੂੰ ਕਿਵੇਂ ਰਾਹਤ ਦੇਣੀ ਹੈ। ਇਹਨਾਂ ਨੇ ਉਹ 'ਚ ਗੁੜ 'ਚ ਪੂਣੀ ਵੱਤੀ ਨਹੀਂ ਕੱਤੀ, ਇਹਨਾਂ ਨੇ ਕੋਈ ਹੱਥ ਨਹੀਂ ਲਾਇਆ। ਕਰਜ਼ਾ ਮਾਫੀ ਦੇ ਬਾਰੇ, ਉਹਦੇ ਬਾਰੇ ਵੀ ਬਹੁਤ ਕੁਝ ਹੋਇਆ ਹੋਇਆ, ਉਹ ਵੀ ਇਹਨਾਂ ਨੇ ਨਹੀਂ ਲਾਇਆ। ਜਿਹੜਾ ਹੁਣ ਕਾਨੂੰਨ ਜਿਹੜਾ ਆਇਆ ਸੀ, ਉਹ ਵੀ ਬੜੀ ਦੇਰ ਬਾਅਦ, ਉਹਦੇ ਵਾਸਤੇ ਇੱਕ ਤੁਰੰਤ ਆਲ ਪਾਰਟੀ ਸਰਵ ਪਾਰਟੀ ਮੀਟਿੰਗ ਕਰਕੇ ਹੋਰ ਕਰਕੇ ਕਰਨ ਦੀ ਬਜਾਏ ਇਹਨਾਂ ਨੇ ਉਹਨੂੰ ਹੁਣ ਦਬਲੂ ਪੁਲਿਸ ਵਿੱਚ ਪਾਸ ਜਾ ਕਰਿਆ ਵੀ ਅਸੀਂ ਨਹੀਂ ਮੰਨਦੇ ਇਸ ਨੂੰ। ਮੈਨੂੰ ਐਂ ਲੱਗਦਾ ਨਹੀਂ ਵੀ ਇਹਨਾਂ ਕੋਲ ਨਾ, ਜਿਹਨੂੰ ਆਪਾਂ ਕਹਿੰਦੇ ਆ, ਇਹ ਦ੍ਰਿਸ਼ਟੀਕੋਣ ਸਾਫ਼ ਨਹੀਂ ਹੈ। ਜਦ ਤੁਹਾਡੇ ਕੋਲ ਦ੍ਰਿਸ਼ਟੀਕੋਣ ਸਾਫ਼ ਨਾ ਹੋਵੇ ਤੇ ਫਿਰ ਤੁਸੀਂ ਆਪਦੇ ਕਦਮ ਸਹੀ ਰਸਤੇ ਨਹੀਂ ਪੁੱਟ ਸਕਦੇ। ਸੋ ਨਕਸ਼ਾ ਹੀ ਨਹੀਂ ਇਹਨਾਂ ਕੋਲੇ, ਇਹਨਾਂ ਕੋਲ ਖਾਕਾ ਹੀ ਨਹੀਂ ਵੀ ਅਸੀਂ ਕੀ ਕਰਨਾ। ਬਾਕੀ ਬਹੁਤਾ ਹੈਗਾ ਕੇਂਦਰ ਕੋਲੇ, ਕੇਂਦਰ ਦੇ ਨਾਲ ਇਹ ਗੱਲ ਹੀ ਨਹੀਂ ਕਰ ਸਕਦੇ, ਕਿਉਂਕਿ ਇੱਥੇ ਜਿਹੜਾ ਦੂਜੇ ਬੈਠੇ ਨੇ, ਇਹਨਾਂ ਦੇ ਵੇਲੇ ਤਾਂ ਇਹ ਦੋਨੇ ਵਾਰੀ ਮੀਟਿੰਗਾਂ 'ਚ ਗਏ ਨੇ, ਉੱਥੇ ਇਹਨਾਂ ਨੇ ਕੀ ਕਰਾਤਾ, ਬਲਕਿ ਉੱਥੇ ਚੁੱਪ ਕਰਕੇ ਆ ਗਏ।
ਹਾਂਜੀ।
ਜਦ ਪੰਜ ਫਸਲਾਂ ਕਹੀਆਂ ਸੀ, ਕਿਸਾਨ ਤਾਂ ਚਲੋ ਨਹੀਂ ਸਮਝ ਸਕੇ, ਸਰਕਾਰ ਦੇ ਨੁਮਾਇੰਦਿਆਂ ਨੂੰ ਤਾਂ ਪਤਾ ਹੀ ਸੀ, ਮੁੱਖ ਮੰਤਰੀ ਆਪ ਵਿੱਚ ਸੀ, ਉੱਥੇ ਕਹਿੰਦੇ ਵੀ ਨਾ ਜੀ ਨਾ, ਪੰਜ ਪੁੰਜ ਦਾ ਕੋਈ ਮਤਲਬ ਹੀ ਨਹੀਂ ਹੈ। ਹੁਣ ਜਿਵੇਂ ਮੈਨੂੰ ਪਤਾ ਲੱਗਿਆ ਵੀ ਤੀਹ ਪਰਸੈਂਟ ਫਸਲ ਚੁੱਕਿਆ ਕਰਾਂਗੇ, ਉਹ ਭਾਈ ਝੋਨਾ ਤੇ ਕਣਕ ਤਾਂ ਪੰਜਾਬ ਦੀ ਪੂਰੀ ਚੱਕੀ ਜਾਂਦੇ, ਤੀਹ ਪਰਸੈਂਟ ਚੱਕਣ ਦੇ ਨਾਲ ਸਮਾਂ ਨੁਕਸਾਨ ਕਰਤਾ।
ਹੂੰ।
ਕਹਿੰਦੇ ਉਹ ਫਿਰ ਇਹ ਨੱਥ ਕਢਾਉਣ ਨੂੰ ਤੇ ਉਹ ਫਿਰੇ ਨੱਕ ਵਢਾਉਣ ਨੂੰ। ਸੋ ਇਸ ਕਰਕੇ ਮੈਨੂੰ ਲੱਗਦਾ ਵੀ ਇਹਦੇ ਚੋਂ ਬਹੁਤਾ ਕੁਝ ਨਹੀਂ ਨਿਕਲਣਾ, ਪਰ ਸਰਕਾਰ ਜਿੰਨਾ ਕਿ ਇਹਨਾਂ ਨਾਲ ਗੱਲਬਾਤ ਹੋਊਗੀ ਕਿਸਾਨਾਂ ਦੀ, ਉਹ ਹੋਣੀ ਚੰਗੀ ਹੈ, ਕਿਉਂਕਿ ਗੱਲਬਾਤ ਤਾਂ ਹਮੇਸ਼ਾ ਹੀ ਗੱਲਬਾਤ ਹੀ ਰਸਤਾ ਹੁੰਦਾ, ਇਹ ਵਧੀਆ, ਪਰ ਕਿਸਾਨਾਂ ਨੂੰ ਤਾਂ ਲੜਾਈ ਲੜਨੀ ਪੈਣੀ ਹੈ ਔਰ ਇਕੱਠੇ ਹੋ ਕੇ ਲੜਨੀ ਪੈਣੀ ਹੈ, ਕਿਉਂਕਿ ਵੱਡਾ ਹਮਲਾ ਜਿਹਦੇ ਉੱਤੇ ਕੇਂਦਰ ਸਰਕਾਰ ਨਾਲੇ ਆਪ ਖੜੀ ਹੈ ਭਾਰਤ Punjab ਸਰਕਾਰ। ਇੱਕ ਤਾਂ Punjab ਸਰਕਾਰ ਕੇਂਦਰ ਨੂੰ ਇਹ ਕਹਿਣ 'ਚ ਹਿੰਮਤ ਹੀ ਨਹੀਂ ਰੱਖਦੀ ਵੀ ਚੰਗਾ ਤੁਸੀਂ ਸਾਡਾ ਐਨ ਐਚ ਐਮ ਦਾ ਪੈਸਾ ਨਹੀਂ ਦੇਣਾ, ਨਾ ਦਿਓ, ਤੁਸੀਂ ਸਾਡਾ ਸਰਵ ਸਿੱਖਿਆ ਅਭਿਆਨ ਦਾ, ਸਮੱਗਰ ਸਿੱਖਿਆ ਅਭਿਆਨ ਦਾ ਪੈਸਾ ਨਹੀਂ ਦੇਣਾ, ਨਾ ਦਿਓ, ਅਸੀਂ ਤੁਹਾਨੂੰ ਜੀ ਐਸ ਟੀ ਨਹੀਂ ਦੇਵਾਂਗੇ, ਜੋ ਭੱਜੋ ਲਾ ਲਓ ਜ਼ੋਰ ਜਿਹੜਾ ਲਾਉਣਾ। ਤੁਸੀਂ ਸਾਨੂੰ ਸਾਡੇ ਪੈਸੇ ਨਹੀਂ ਦਿੰਦੇ, ਅਸੀਂ ਉਹ ਜੀ ਐਸ ਟੀ ਸਾਡੇ ਲੋਕ ਹੀ ਦੇ ਰਹੇ ਨੇ, ਟੈਕਸ ਅਸੀਂ ਨਹੀਂ ਦਿੰਦੇ ਤੁਹਾਨੂੰ, ਅਸੀਂ ਆਪਦਾ ਇਕੱਠਾ ਕਰਕੇ ਉਰੇ ਲਾ ਲਾਂਗੇ। ਇੰਨੀ ਹਿੰਮਤ ਹੈ ਨਹੀਂ ਇਹਨਾਂ 'ਚ। ਇਹ ਹਿੰਮਤ ਵਾਸਤੇ ਲੋਕਾਂ ਦਾ ਹੋਰ, ਕਿਉਂਕਿ ਹਿੰਮਤ ਕਾਹਦਾ ਹੈ, ਉਹ ਤਾਂ ਕੁਰਸੀਆਂ ਨੂੰ ਪਏ ਨੇ ਇੱਕ ਦੂਜੇ ਦੀ ਵੀ, ਉਹ ਕਹਿੰਦਾ ਮੈਂ ਲੈਣਾ, ਉਹ ਕਹਿੰਦਾ ਮੈਂ ਲੈਣਾ। ਇਸ ਕਰਕੇ ਮੈਨੂੰ ਲੱਗਦਾ ਨਹੀਂ ਵੀ ਇਹ ਪੰਜਾਬ ਦੇ ਅਰਥਚਾਰੇ ਨੂੰ, ਪੰਜਾਬ ਦੀ ਜਿਹੜੀ ਲੋਕਾਂ ਕੋਲੇ, ਹਾਂ ਐਸ ਵਾਈ ਐਲ ਤੇ ਫਿਰ ਵੀ ਇਹ ਸਟੈਂਡ ਠੀਕ ਲੈ ਰਹੇ ਨੇ, ਉਹਦੇ ਉੱਤੇ ਕਾਫੀ ਦੋ ਵਾਰੀ ਤਿੰਨ ਵਾਰੀ ਮੀਟਿੰਗਾਂ 'ਚ ਉਹ ਠੀਕ ਸਟੈਂਡ ਲਿਆ।
ਠੀਕ।
ਇੱਕੋ ਮੈਨੂੰ ਜਚਿਆ ਜਿਹੜਾ ਇਹਨਾਂ ਨੇ ਠੀਕ ਸਟੈਂਡ ਡਟ ਕੇ ਲਿਆ ਹੈ। ਪਹਿਲੀ ਵਾਰ ਤਾਂ ਉਹਦੇ 'ਚ ਵੀ ਹਾਰ ਗਈ, ਪਰ ਪ੍ਰਗਟ ਸਿੰਘ ਨੇ ਜਿਹੜਾ ਸੈਮੀਨਾਰ ਕਰਿਆ ਉਦੋਂ ਬਾਅਦ ਇਹਨਾਂ ਨੂੰ ਗੱਲ ਸਮਝ ਆ ਗਈ, ਉਹਦੇ 'ਚ ਸਟੈਂਡ ਜ਼ਰੂਰ ਠੀਕ ਲੈ ਰਹੇ।
ਚਲੋ ਜਿਹੜੇ ਚੰਗਾ ਸਟੈਂਡ ਲੈਂਦੇ ਉਹਦੇ ਤਾਂ ਅਸੀਂ ਐਪਰੀਸ਼ੀਏਟ ਕਰਦੇ ਹਾਂ, ਸ਼ਲਾਘਾ ਕਰਦੇ ਹਾਂ, ਪਰ ਬਾਕੀ ਮੁੱਦਿਆਂ ਤੇ, ਹਾਂਜੀ, ਪਰ ਬਾਕੀ ਮੁੱਦਿਆਂ ਦੇ ਉੱਪਰ ਵੀ ਉਹ ਪਹੁੰਚ ਅਪਣਾਉਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਭਲਾ ਹੋਵੇ।
ਹਾਂ ਮੈਂ ਕਹਿਣਾ ਅਪਣਾਉਣੀ ਚਾਹੀਦੀ ਹੈ, ਬਿਲਕੁਲ ਚਾਹੀਦੀ।